ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਇਹ ਸਕੀਵੀ ਦੀ ਬੁਣਤੀ ਦੱਸਦੇ ਹਾਂ। ਦੇਖੋ, ਪਹਿਲਾਂ ਤੁਸੀਂ ਇਹ ਬਾਰਡਰ ਬਣਾ ਲੈਣਾ। ਇਹ ਬੁਣਤੀ ਤੁਸੀਂ ਜੈਕਟ ਤੇ, ਸਵੈਟਰ ਤੇ ਬਲਾਊਜ਼ ਤੇ ਪਾਉਣੀ ਹੋਵੇ, ਪਹਿਲਾਂ ਤੁਸੀਂ ਬਾਰਡਰ ਬਣਾ ਲਓ, ਫਿਰ ਤੁਸੀਂ ਇਹ ਬੁਣਤੀ ਸ਼ੁਰੂ ਕਰਨੀ ਹੈ। ਜਿੰਨੇ ਕੁੰਡੇ ਉੱਤੋਂ ਵਧਾਉਣੇ ਆ ਆਪਦੇ ਵਧਾ ਸਕਦੇ ਹੋ। ਦੇਖੋ, ਇਹ ਫੱਟੀ ਰੱਖੀ ਹੈ, ਪਹਿਲਾਂ ਆਪਾਂ ਵੀਡੀਓ ਪਾਈ ਸੀ ਇਹ ਫੱਟੀ ਦੀ। ਦੇਖੋ, ਇਹ ਸਕੀਵੀ ਫੱਟੀ ਵਾਲੀ ਸਕੀਵੀ ਹੈ। ਤੇ ਹੁਣ ਆਪਾਂ ਬੁਣਤੀ ਦੱਸਦੇ ਹਾਂ, ਦੂਜਾ ਭਾਗ ਹੈ ਸਕੀਵੀ ਦਾ। ਦੇਖੋ, ਆਪਾਂ ਚਾਕ ਵੀ ਰੱਖੇ ਆ, ਦੇਖ ਸਕਦੇ ਹੋ। ਹੁਣ ਇੱਕ ਇੱਥੇ ਚਾਕ ਰਹਿਣਾ ਇਹਦਾ। ਇਹਦੇ ਆਪਾਂ 11 ਲਾਈਨਾਂ ਰੱਖੀਆਂ, 1 2 3 4 5 6 7 8 9 10 11, 11 ਲਾਈਨਾਂ ਪਾ ਕੇ 12ਵੀਂ ਸਿਲਾਈ 'ਚ ਆਪਾਂ ਇਹ ਚਾਕ ਬਣਾਇਆ ਤੇ 11 ਹੀ ਇੱਥੇ ਪਾ ਕੇ 12ਵੀਂ 'ਚ ਚਾਕ ਬਣਾਵਾਂਗੇ। ਤੇ ਹੁਣ ਆਪਾਂ ਬੁਣਤੀ ਦੱਸਦੇ ਹਾਂ ਤੁਹਾਨੂੰ। ਦੇਖੋ, ਅਸੀਂ ਥੋੜ੍ਹੇ ਜਿਹੇ ਕੁੰਡੇ ਪਾਏ ਆ, ਦੋ ਕੁੰਡੇ ਤੁਸੀਂ ਐਕਸਟਰਾ ਰੱਖਣੇ ਡਿਜ਼ਾਈਨ ਸੈੱਟ ਕਰਨ ਖਾਤਰ। ਵੀਡੀਓ ਆਪਾਂ ਲੰਮੀ ਨਹੀਂ ਬਾਹਲੀ ਬਣਾਉਣੀ। ਦੇਖੋ ਜੀ, ਪਹਿਲਾ ਕੁੰਡਾ ਬੁਣ ਲੈਣਾ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਤੇ ਜੇ ਵੀਡੀਓ ਵਧੀਆ ਲੱਗੇ, ਸਾਡਾ ਦੱਸਣ ਦਾ ਤਰੀਕਾ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਦੇਖੋ ਜੀ, ਕੁੰਡੇ ਉੱਤੋਂ ਦੀ ਕੁੰਡਾ ਲਾ ਲਿਆ ਆਪਣਾ, ਇੱਕ ਕੁੰਡਾ ਘੱਟ ਗਿਆ ਤੇ ਆਪਾਂ ਆਪਦੇ ਕੰਨੀ ਧਾਗਾ ਕਰਕੇ ਇੱਥੇ ਇੱਕ ਜਾਲੀ ਬਣਾਉਣੀ ਹੈ। ਤਿੰਨ ਕੁੰਡੇ ਹੀ ਬਣ ਗਏ। ਹੁਣ ਆਪਾਂ ਤਿੰਨ ਕੁੰਡੇ ਸਿੱਧੇ ਬੁਣਨੇ। ਦੇਖੋ, 1 2 ਤੇ 3। ਹੁਣ ਆਪਾਂ ਇਹ ਤਿੰਨ ਕੁੰਡੇ, ਜਿਹੜਾ ਇਹ ਪਿਛਲਾ ਕੁੰਡਾ ਇੱਧਰ ਮੈਂ ਦੱਸਣਾ ਭੁੱਲ ਗਈ ਸੀ, ਜਦੋਂ ਇੱਧਰ ਪਾਉਣਾ ਸ਼ੁਰੂ ਕਰਨਾ ਉਦੋਂ ਇਸੇ ਤਰ੍ਹਾਂ ਹੀ ਕਰਨਾ। ਦੇਖੋ, ਆਹ ਕੁੰਡੇ ਨੂੰ ਚੱਕ ਕੇ ਆਹ ਦੋ ਕੁੰਡਿਆਂ ਦੇ ਉੱਤੋਂ ਦੀ ਤੁਸੀਂ ਇਸ ਤਰ੍ਹਾਂ ਕੱਢ ਦੇਣਾ ਤੇ ਆਹ ਦੋ ਕੁੰਡੇ ਰਹਿ ਗਏ। ਦੇਖੋ, ਇੱਕ ਕੁੰਡਾ ਬੁਣ ਲੈਣਾ, ਧਾਗਾ ਆਪਦੇ ਕੰਨੀ ਕਰਕੇ ਜਾਲੀ ਬਣਾ ਲੈਣੀ ਹੈ। ਦੇਖੋ, ਤੇ ਹੁਣ ਤਿੰਨ ਕੁੰਡੇ ਸਿੱਧੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਦੇਖੋ, ਤਿੰਨ ਕੁੰਡੇ ਆਪਾਂ ਸਿੱਧੇ ਬੁਣ ਲਏ। ਹੁਣ ਫੇਰ ਆਪਾਂ ਕੁੰਡੇ ਉੱਤੋਂ ਦੀ ਕੁੰਡਾ ਲੱਦ ਕੇ ਧਾਗਾ ਆਪਦੇ ਕੰਨੀ ਜਾਲੀ ਬਣਾ ਲਈ, ਤਿੰਨ ਸਿੱਧੇ, 2 ਤੇ 3। ਫੇਰ ਆਪਾਂ ਇੱਧਰੋਂ ਇੱਕ ਕੁੰਡਾ ਬੁਣ ਲੈਣਾ, ਇੱਕ ਜਿਹੜਾ ਆਪਣਾ ਘੱਟ ਜਾਂਦਾ ਉਹਨੂੰ ਆਪਾਂ, ਅਤੇ ਲਾਸਟ ਵਾਲਾ ਕੁੰਡਾ ਸਿੱਧਾ। ਦੇਖੋ ਹੁਣ ਆਪਾਂ ਉਲਟੇ ਪਾਸੇ ਉਲਟੀ ਸਿਲਾਈ ਆਪਾਂ ਸਾਰੀ ਉਲਟੀ ਬਣਾਉਣੀ ਹੈ, ਉਹ ਬਣਾ ਲੈਂਦੇ ਹਾਂ, ਫਿਰ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਹੈ, ਇਸ ਕਰਕੇ ਆਪਾਂ ਪਹਿਲਾਂ ਉਲਟੀ ਸਿਲਾਈ ਸਾਰੀ ਬਣਾ ਦਿੰਦੇ ਹਾਂ। ਦੇਖੋ ਉਲਟੇ ਪਾਸਿਓਂ ਆਪਾਂ ਸਿਲਾਈ ਪਾ ਲਈ ਉਲਟੀ। ਹੁਣ ਸਿੱਧੇ ਪਾਸਿਓਂ ਦੇਖੋ, ਸਿੱਧੇ ਪਾਸਿਓਂ ਜਿਹੜਾ ਕੁੰਡਾ ਬੁਣਨਾ ਚਾਹੇ ਬੁਣ ਲਓ, ਚਾਹੇ ਬਿਨਾਂ ਬੁਣਿਆ ਉਤਾਰ ਲਓ। ਮੈਂ ਸਕੀਵੀ ਦੇ ਬਿਨਾਂ ਬੁਣਿਆ ਉਤਾਰਦੀ ਹਾਂ, ਕਿਉਂਕਿ ਜਿੱਧਰ ਫੱਟੀ ਉੱਧਰ ਵੀ ਮੈਂ ਬਿਨਾਂ ਬੁਣਿਆ ਉਤਾਰਦੀ ਹਾਂ, ਅਤੇ ਫਿਰ ਇਹ ਨਹੀਂ ਇੱਧਰੋਂ ਕੁੰਡਾ ਵੱਜੂਗਾ, ਪਾਸਾ ਜਿਹਾ ਵੱਜੂਗਾ। ਦੇਖੋ ਇਹ ਜਾਲੀ ਵਾਲਾ, ਇੱਧਰ ਆਪਾਂ ਦੋ ਤੋਂ ਇੱਕ ਬਣਾਉਂਦੇ ਨਹੀਂ, ਕਿਉਂਕਿ ਇੱਕ ਕੁੰਡਾ ਆਪਾਂ ਆਹ ਬੁਣ ਲੈਂਦੇ ਹਾਂ ਜਾਲੀ ਵਾਲਾ। ਹੁਣ ਆਪਾਂ ਧਾਗਾ ਆਪਦੇ ਕੰਨੀ ਕਰਕੇ ਜਾਲੀ ਬਣੂਗੀ। ਦੇਖੋ ਕੁੰਡਾ ਲੱਦ ਕੇ ਦੋ ਦਾ ਆਪਾਂ ਇੱਕ ਬਣਾਉਣਾ। ਦੇਖੋ ਜਿਹੜੇ ਤਿੰਨ ਸਿੱਧੇ ਬਣੇ ਸੀ, ਇੱਕ ਇੱਧਰ ਦੋ ਤੋਂ ਇੱਕ ਬਣ ਗਿਆ, ਹੁਣ ਸਿੱਧਾ ਬਣ ਲੈਂਦੇ ਇੱਕ। ਹੁਣ ਆਪਣਾ ਇੱਕ ਇਹ ਅਤੇ ਇੱਕ ਇਹ, ਦੋ ਦਾ ਇੱਕ ਬਣਾਉਣਾ ਸਿੱਧੇ ਪਾਸੋਂ ਸਿਲਾਈ ਪਾ ਕੇ। ਦੇਖੋ ਇੱਥੇ ਆਪਾਂ ਜਾਲੀ ਬਣਾਈ ਸੀ ਪਹਿਲੀ ਸਿਲਾਈ 'ਚ, ਹੁਣ ਆਪਾਂ ਇਹਨੂੰ ਇੱਥੇ ਦੋ ਜਾਲੀਆਂ ਬਣਨੀਆਂ ਦੇਖੋ। ਅਤੇ ਹੁਣ ਫਿਰ ਆਪਾਂ ਕੁੰਡਾ ਲੱਦ ਕੇ ਦੇਖੋ ਇਸੇ ਤਰ੍ਹਾਂ ਇਹ ਬਣੂਗਾ। ਦੋ ਜਾਲੀਆਂ ਬਣਨਗੀਆਂ, ਦੋ ਹੀ ਇੱਥੇ ਬਣਦੀਆਂ, ਜਿੱਧਰ ਕੁੰਡਾ ਹੁੰਦਾ ਵੱਧ ਰੱਖਿਆ ਫਿਰ ਆਪਾਂ ਘਟਾ ਲੈਂਦੇ। ਹੁਣ ਆਪਾਂ ਇੱਧਰ ਇੱਕ ਜਾਲੀ ਬਣਾਈ, ਇੱਧਰ ਦੋ ਜਾਲੀਆਂ ਬਣਾਈਆਂ, ਜਿਹੜੇ ਤਿੰਨ ਸੀਗੇ ਉਹ ਤਿੰਨ ਕੁੰਡੇ ਰਹਿ ਗਏ ਇੱਥੇ। ਹੁਣ ਆਪਾਂ ਇਸੇ ਤਰ੍ਹਾਂ ਬਣਾ ਲੈਂਦੇ ਹਾਂ ਇਹ। ਦੇਖੋ ਇੱਧਰ ਲਾਸਟ 'ਚ ਵੀ ਆਪਾਂ ਐਵੇਂ ਕਰਨਾ, ਸਿੱਧੇ ਪਾਸੋਂ ਦੋ ਕੁੰਡਿਆਂ 'ਚ ਪਾ ਕੇ ਇੱਕ ਬਣਾਇਆ ਦੇਖੋ। ਅਤੇ ਹੁਣ ਆਪਾਂ ਇੱਥੇ ਜਾਲੀ ਬਣਾਉਂਗੇ ਆਪਣੀ, ਅਤੇ ਇੱਧਰ ਆਪਾਂ ਨਹੀਂ ਬਣਾਉਣਾ ਗਾ, ਨਾ ਹੀ ਜਾਲੀ ਬਣਾ ਕੇ ਇੱਧਰ ਇੱਕ ਜਾਲੀ ਥੱਲੇ ਬਣਾਈ, ਇੱਕ ਉੱਤੇ ਬਣੂਗਾ, ਸਿੱਧਾ ਬਣੂਗਾ। ਹੁਣ ਉਲਟੇ ਪਾਸੇ ਆਪਾਂ ਉਲਟੀ ਸਿਲਾਈ ਸਾਰੀ ਉਲਟੀ ਬਣਾਉਣੀ। ਦੇਖੋ ਇਹ ਮੇਰੇ ਕੋਲ ਚਾਰ ਸਿਲਾਈਆਂ ਪੈ ਗਈਆਂ, ਦੋ ਸਿੱਧੇ ਪਾਸੋਂ ਦੋ ਉਲਟੇ ਪਾਸੋਂ। ਦੇਖੋ ਡਿਜ਼ਾਈਨ ਬਣ ਗਿਆ। ਹੁਣ ਦੇਖੋ ਤੁਹਾਨੂੰ ਦੱਸਦੇ, ਪਹਿਲਾਂ ਕੁੰਡਾ ਬੁਣੋ ਚਾਹੇ ਬਿਨਾਂ ਬੁਣੋ ਉਤਾਰੋ, ਠੀਕ ਹੈ। ਹੁਣ ਆਪਾਂ ਇਹ ਕੁੰਡੇ ਸਿੱਧੇ ਬੁਣ ਲਾਉਣੇ ਆ। ਦੇਖੋ ਹੁਣ ਆਹ ਜਿਹੜੇ ਆਪਾਂ ਤਿੰਨ ਪਹਿਲਾਂ ਸਿੱਧੇ ਬੁਣੇ ਸੀ, ਉਹ ਤਿੰਨ ਹੀ ਹੋ ਗਏ ਦੇਖੋ। ਅਤੇ ਇਹਦੇ ਉੱਤੋਂ ਦੀ ਘਟਾ ਕੇ ਹੁਣ ਇੱਥੇ ਡਿਜ਼ਾਈਨ ਬਣੂਗਾ, ਡਿਜ਼ਾਈਨ ਉਹੀ ਬਣਨਾ, ਜਗ੍ਹਾ ਬਦਲੀ ਜਾਊਗੀ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਇਹ ਤਿੰਨ ਜਾਲੀ ਵਾਲੇ ਆਪਾਂ ਸਿੱਧੇ ਬੁਣਨੇ ਦੇਖੋ। ਇਹ ਇਹਦੇ ਸਣੇ ਪੰਜ ਕੁੰਡੇ ਹੋ ਜਾਂਦੇ। ਦੇਖੋ ਜਾਲੀ ਬਣਾਈ ਹੈ, ਇਹ ਪੰਜ ਹੋ ਗਏ, ਤਿੰਨ ਆਹ ਸਿੱਧੇ ਬੁਣ ਲਏ, ਇੱਕ ਇਹ ਹੋ ਗਿਆ ਤੇ ਇੱਕ ਆਹ। ਹੁਣ ਆਹ ਤਿੰਨਾਂ ਤੋਂ ਇੱਕ ਬਣੂਗਾ। ਦੇਖੋ ਆਹ ਤਿੰਨਾਂ ਉੱਤੋਂ ਦੀ ਟਪਾਉਣਾ ਇੱਕ ਕੁੰਡਾ, ਦੋ ਉੱਤੋਂ ਦੀ, ਇਹ ਬੁਣ ਲੈਣਾ, ਇੱਥੇ ਜਾਲੀ ਬਣੂਗੀ। ਦੇਖੋ ਇਹ ਮੈਂ ਬਣਾ ਲੈਂਦੀ ਹਾਂ, ਫਿਰ ਵੀਡੀਓ ਲੰਮੀ ਬਾਹਲੀ ਹੋ ਜੂਗੀ। ਆਹ ਤਿੰਨ ਸਿੱਧੇ ਬੁਣਨੇ, ਉਸੇ ਤਰ੍ਹਾਂ ਹੀ ਬਣਾਉਣਾ। ਦੇਖੋ ਜੀ ਹੁਣ ਫਿਰ ਇੱਥੇ ਦੋ ਜਾਲੀਆਂ ਬਣਨਗੀਆਂ, ਜਿਵੇਂ ਇੱਥੇ ਬਣਾਈ ਸੀ, ਫਿਰ ਵੀਡੀਓ ਲੰਮੀ ਹੁੰਦੀ ਇਸ ਕਰਕੇ ਮੈਂ ਜ਼ਿਆਦਾ ਬਣਾਈ ਨਹੀਂ। ਆਹ ਦੇਖੋ ਪਹਿਲਾਂ ਮੈਂ ਆਹ ਡੱਬੀ ਬਣਾਈ ਆ ਆਹ, ਹੁਣ ਮੈਂ ਆਹ ਬਣਾਈ ਹੈ। ਇਹਦੇ ਦੋ ਦੋ ਜਾਲੀਆਂ ਬਣਨਗੀਆਂ, ਫਿਰ ਇਸ ਤਰ੍ਹਾਂ ਬਣੂਗੀ ਇੱਥੇ ਜਿਹੜੀ ਪਹਿਲਾਂ ਬਣਾਈ ਸੀ ਉਹਦੇ ਉੱਤੇ ਐਂ ਬਣੀ ਜਾਊ ਬਦਲ ਬਦਲ ਕੇ। ਅਤੇ ਜੇ ਵੀਡੀਓ ਪਸੰਦ ਆਈ ਤਾਂ ਸ਼ੇਅਰ ਅਤੇ ਲਾਈਕ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਨੂੰ ਸਕੀਵੀ ਬਲਾਊਜ਼ ਆਰਡਰ ਕਰੋ, ਸੂਟ ਪੇਂਟ ਕਢਾਈ ਵਾਲੇ ਸੂਟ, ਹੈਂਡ ਵਰਕ ਦੇ ਸੂਟ ਆਰਡਰ ਕਰੋ ਅਤੇ ਸਕੀਵੀ ਬਲਾਊਜ਼ ਵੀ ਆਰਡਰ ਕਰੋ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।